ਪੂਰਬੀ ਹਲਕੇ ਦੀ MLA ਮੈਡਮ ਜੀਵਨਜੋਤ ਕੌਰ ਵੱਲੋਂ ਅੱਜ SabziMandi ਵੱਲਾ ਫਲਾਈ ਓਵਰ ਦੇ ਨਜ਼ਦੀਕ ਸੜਕ ਦਾ ਸ਼ੁਭ ਉਦਘਾਟਨ ਕੀਤਾ ਗਿਆ। ਇਹ ਸੜਕ ਪਿਛਲੇ ਕਈ ਸਾਲਾਂ ਤੋਂ ਖਸਤਾ ਹਾਲ ਸੀ, ਪਰ ਪਿਛਲੀਆਂ ਸਰਕਾਰਾਂ ਵੱਲੋਂ ਇਸ ਦੀ ਅਣਦੇਖੀ ਕੀਤੀ ਗਈ। ਇਸ ਮੌਕੇ ਵਿਧਾਇਕ ਜੀਵਨਜੋਤ ਕੌਰ ਨੇ ਕਿਹਾ ਕਿ ਮੌਜੂਦਾ ਸਰਕਾਰ ਵਿਕਾਸ ਕਾਰਜਾਂ ਨੂੰ ਪਹਿਲ ਦੇ ਆਧਾਰ ਤੇ ਅੱਗੇ ਵਧਾ ਰਹੀ ਹੈ। ਪਹਿਲਾਂ ਫਲਾਈ ਓਵਰ ਬਣਾ ਕੇ ਮੌਜੂਦਾ ਸਰਕਾਰ ਨੇ ਆਮ ਲੋਕਾਂ ਨੂੰ ਆਵਾਜਾਈ ਵਿੱਚ ਸੁਵਿਧਾ ਦਿੱਤੀ ਅਤੇ ਹੁਣ ਸੜਕਾਂ ਨੂੰ ਵੀ ਬਿਹਤਰ ਬਣਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਪਿਛਲੀਆਂ ਸਰਕਾਰਾਂ ਵੱਲੋਂ ਰੁਕੇ ਹੋਏ ਵਿਕਾਸ ਕਾਰਜ ਹੁਣ ਤੇਜ਼ੀ ਨਾਲ ਪੂਰੇ ਕੀਤੇ ਜਾ ਰਹੇ ਹਨ। SabziMandi ਦੇ ਨੌਜਵਾਨ ਆੜ੍ਹਤੀ ਗੁਰਸੇਵਕ ਸਿੰਘ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਵਿਧਾਇਕਾ ਜੀਵਨਜੋਤ ਕੌਰ ਦਾ ਤਹਿ ਦਿਲੋਂ ਧੰਨਵਾਦ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਆਪ ਦੀ ਸਰਕਾਰ ਆਮ ਲੋਕਾਂ ਦੀ ਭਲਾਈ ਲਈ ਵਚਨਬੱਧ ਹੈ ਅਤੇ ਹਮੇਸ਼ਾ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੀ ਰਹੇਗੀ। ਇਸ ਮੌਕੇ ਤੇ SabziMandi ਦੇ ਸੈਕਟਰੀ ਅਮਨਦੀਪ ਸਿੰਘ ਸੰਧੂ, ਚੇਅਰਮੈਨ ਬਲਜੀਤ ਸਿੰਘ, ਭੁਪਿੰਦਰ ਸਿੰਘ 105 ਨੰਬਰ, ਰਣਜੀਤ ਸਿੰਘ ਰਾਣਾ 100 ਨੰਬਰ, ਮਨਦੀਪ ਸਿੰਘ 103 ਨੰਬਰ, ਬੱਬੂ ਬਜਾਜ 67 ਨੰਬਰ, ਗੁਰਵਿੰਦਰ ਸਿੰਘ ਸੰਨੀ 52 ਨੰਬਰ ਅਤੇ ਹੋਰ ਵਪਾਰੀ ਤੇ ਆੜ੍ਹਤੀ ਹਾਜ਼ਰ ਸਨ। ਇਹ ਉਦਘਾਟਨ ਪੂਰਬੀ ਹਲਕੇ ਵਿੱਚ ਹੋ ਰਹੇ ਤੇਜ਼ੀ ਨਾਲ ਵਿਕਾਸ ਕੰਮਾਂ ਦੀ ਇੱਕ ਹੋਰ ਮਿਸਾਲ ਹੈ। ਵਿਧਾਇਕ ਜੀਵਨਜੋਤ ਕੌਰ ਨੇ ਇਹ ਵੀ ਯਕੀਨ ਦਿਵਾਇਆ ਕਿ ਹਲਕੇ ਦੇ ਹਰ ਹਿੱਸੇ ਵਿੱਚ ਵਿਕਾਸ ਕੰਮ ਜਾਰੀ ਰਹਿਣਗੇ, ਤਾਂ ਜੋ ਲੋਕਾਂ ਨੂੰ ਆਵਾਜਾਈ ਅਤੇ ਆਰਥਿਕ ਤੌਰ ਤੇ ਲਾਭ ਮਿਲ ਸਕੇ।
ਮੇਰਾ ਨਾਮ ਗੁਰਸੇਵਕ ਸਿੰਘ ਹੈ ਜੀ। ਮੈਂ SabziMandi ਵੱਲਾ ਵਿੱਚ ਆੜ੍ਹਤ ਦਾ ਕੰਮ ਕਰਦਾ ਜੀ ਇੱਥੇ।
ਅੱਜ ਐਮਐਲਏ ਸਾਹਿਬ ਆਏ ਆ, ਕੀ ਪ੍ਰੋਗਰਾਮ ਸੀ?
ਅੱਜ ਨਾ ਸੜਕ ਦਾ ਪੁਲ ਦੇ ਨਾਲ ਲਿੰਕ ਰੋਡ ਦੀ ਇਹ ਪਿਛਲੇ 6-7 ਮਹੀਨੇ ਤੋਂ ਟੁੱਟ ਗਈ ਸੀ ਬਰਸਾਤਾਂ ਦਾ ਕਰਕੇ, ਤਾਂ ਅੱਜ ਐਮਐਲਏ ਸਾਹਿਬ ਆਏ ਆ ਤੇ ਉਹ ਸੜਕ ਦਾ ਉਦਘਾਟਨ ਕੀਤਾ ਜੀ।
ਪਿਛਲੇ ਲੰਬੇ ਸਮੇਂ ਤੋਂ ਕਾਫੀ ਮੰਡੀ ਦੀਆਂ ਵੀ, ਵੱਲਾ ਮੰਡੀ ਦੀਆਂ ਵੀ ਮੁਸ਼ਕਲਾਂ ਰਹੀਆਂ ਵਿਕਾਸ ਵਿੱਚ ਲੈ ਕੇ, ਉਹਨਾਂ ਬਾਰੇ ਐਮਐਲਏ ਸਾਹਿਬ ਨੇ ਕੀ ਗੱਲ ਕੀਤੀ?
ਤੇ ਸਿੱਖ ਤੇ ਮੰਡੀ ਦੀ ਸਫਾਈ, ਲਿੰਕ ਰੋਡ ਆਪਣੇ ਜਿੱਦਾਂ ਕਹੀਏ ਚੌਂਕ ਨੇ, ਉਹਨਾਂ ਦੀ ਬੜੀ ਮੁਸ਼ਕਲ ਸੀ, ਸਫਾਈ ਦੀ ਬੜੀ ਬੜੇ ਇਸ਼ੂ ਸੀ। ਉਹਨਾਂ ਉੱਤੇ ਉਦੋਂ ਪਿੱਛੇ ਬੈਠੇ 3-4 ਦਿਨ ਤੋਂ ਪਹਿਲਾਂ ਆਪਾਂ ਗੱਲ ਕੀਤੀ ਸੀ ਤੇ ਉਹ ਕੰਮ ਕਹਿੰਦੇ ਹੌਲੀ ਹੌਲੀ ਸਭ ਸੁਲਝਾ ਦਾਂਗੇ। ਆ ਸਾਡੇ ਚੇਅਰਮੈਨ ਸਾਹਿਬ ਨੇ ਨਾਲ ਜੀ, ਇਹ ਵੀ ਨਾਲ ਆਪਣੇ ਨਾਲ ਹੀ ਆ ਤੇ ਕਹਿੰਦੇ ਹੁਣ ਆਪਾਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ ਜੀ ਇਹਦਾ।
ਫਲਾਈਓਵਰ ਦੇ ਨਾਲ ਜਿਹੜੀ ਸੜਕ ਕਾਫੀ ਖਸਤਾ ਹਾਲਤ ਵਿੱਚ ਸੀ, ਅੱਜ ਉਹਦਾ ਵੀ ਉਦਘਾਟਨ ਕੀਤਾ ਗਿਆ।
ਹਾਂਜੀ, ਉਸੇ ਚੀਜ਼ ਦਾ ਉਦਘਾਟਨ ਕੀਤਾ ਗਿਆ ਜੀ ਅੱਜ।
ਤੇ ਕਿਸ ਤਰ੍ਹਾਂ ਹੁਣ ਸੜਕ ਦੀ ਜਿਹੜੀ ਸ਼ੁਰੂਆਤ ਹੋਊਗੀ?
ਹਾਂਜੀ, ਸੜਕ ਦੀ ਸ਼ੁਰੂਆਤ ਇੱਕ ਦੋ ਦਿਨ 'ਚ ਜੀ ਕੰਪਲੀਟ ਹੀ ਹੋ ਜਾਣੀ ਆ, ਕਿਉਂਕਿ ਐਡਾ ਲੰਮਾ ਇਹ ਟੋਟਾ ਹੈਗਾ ਨਹੀਂ ਆ, ਇੱਕ ਦੋ ਦਿਨ ਦੇ ਵਿੱਚ ਤਿਆਰ ਹੋ ਜਾਏਗਾ ਜੀ ਇਹ।
ਆੜ੍ਹਤੀ ਯੂਨੀਅਨ ਵੱਲੋਂ ਜਿਹੜਾ ਵਾ ਉਹ ਐਮਐਲਏ ਸਾਹਿਬ ਨੂੰ ਪੂਰੀ ਟੀਮ ਵੱਲੋਂ ਕਿਸ ਤਰ੍ਹਾਂ ਦਾ ਸਮਰਥਨ ਦਿੱਤਾ ਗਿਆ?
ਬਹੁਤ ਸੋਹਣਾ ਜੀ। ਅੱਜ ਵੀ ਸਾਰੇ ਆੜ੍ਹਤੀ ਸਾਹਿਬਾਨ ਆਏ ਆ, ਉਹਨਾਂ ਸਾਰਿਆਂ ਨੇ ਮੈਡਮ ਜੀ ਦਾ ਧੰਨਵਾਦ ਕੀਤਾ ਜੀ।
ਦੇਖੋ, ਇਸ ਤਰ੍ਹਾਂ ਹੈ, ਆਮ ਆਦਮੀ ਪਾਰਟੀ ਅੱਜ ਤੋਂ 3 ਸਾਲ ਪਹਿਲੇ ਲੋਕਾਂ ਨੇ ਵੱਡਾ ਮੈਂਡੇਟ ਦਿੱਤਾ ਸੀ ਔਰ ਅਸੀਂ ਇੱਕੋ ਹੀ ਗੱਲ ਕੀਤੀ ਸੀਗੀ ਕਿ ਅਗਲੀ ਵਾਰ ਜੇ ਤੁਹਾਨੂੰ ਲੱਗੇਗਾ ਅਸੀਂ ਕੰਮ ਕੀਤੇ ਆ ਤਾਂ ਸਾਨੂੰ ਵੋਟ ਪਾਇਓ, ਨਹੀਂ ਤਾਂ ਅਸੀਂ ਮੰਗਣ ਵੀ ਨਹੀਂ ਆਵਾਂਗੇ।
ਸੋ ਜਿੱਥੋਂ ਜਿੱਥੋਂ ਮੇਰੇ ਕੋਲ ਕੰਪਲੇਂਟ ਆਉਂਦੀ ਹੈ, ਜਿੱਥੋਂ ਜਿੱਥੋਂ ਮੈਨੂੰ ਪਤਾ ਲੱਗਦਾ ਹੈ ਕਿ, ਔਰ ਇੱਥੇ ਮੈਨੂੰ ਬੜਾ ਦੁੱਖ ਹੁੰਦਾ ਜਦੋਂ ਮੈਨੂੰ ਪਤਾ ਲੱਗਦਾ ਕਿ ਅਸੀਂ ਅੱਜ ਦੇ ਜ਼ਮਾਨੇ 'ਚ ਜਦੋਂ ਅਸੀਂ ਆਰਟੀਫਿਸ਼ੀਅਲ ਇੰਟੈਲੀਜੈਂਸ ਦੀਆਂ ਗੱਲਾਂ ਕਰਦੇ ਹਾਂ, ਉਦੋਂ ਅਜੇ ਵੀ ਇਹੋ ਜਿਹੇ ਏਰੀਆਜ਼ ਨੇ ਜਿੱਥੇ ਨਾ ਪਾਣੀ ਹੈ ਨਾ ਸੀਵਰੇਜ ਹੈ। ਸੜਕਾਂ ਦੀ ਤਾਂ ਮੈਂ ਗੱਲ ਹੀ ਬਹੁਤ ਦੂਰ ਦੀ ਕਰ ਰਹੀ ਹਾਂ। ਸੋ ਮੈਂ ਹੁਣ ਵੀ ਇਹਨਾਂ ਨੂੰ ਕਹਿ ਕੇ ਹਟੀ ਹਾਂ ਕਿ ਜਿਨ੍ਹਾਂ ਏਰੀਆਜ਼ ਦੇ ਵਿੱਚ ਸੀਵਰੇਜ ਔਰ ਪਾਣੀ ਨਹੀਂ ਹੈ, ਪਹਿਲ ਦੇ ਆਧਾਰ ਤੇ ਉੱਥੇ ਉਹ ਕੰਮ ਹੋਣਗੇ, ਕਿਉਂਕਿ ਨਾਰਮਲੀ ਇਹ ਦੇਖਿਆ ਗਿਆ ਕਿ ਸੜਕ ਪਾਤੀ, ਦੇਖਿਆ ਨਹੀਂ ਸੀਵਰੇਜ ਹੈ ਨਹੀਂ ਹੈ, ਉਹ ਸੜਕ ਪੁੱਟ ਕੇ ਚਲੇ ਗਏ, ਸੀਵਰੇਜ ਪੈ ਗਿਆ, ਸੜਕ ਨਹੀਂ ਪਈ। ਸੋ ਮੇਰੇ ਵੱਲੋਂ ਮਹਿਕਮੇ ਨੂੰ ਸਖਤ ਹਿਦਾਇਤ ਹੈ ਕਿ ਅਗਰ ਤੁਸੀਂ ਕਿਤੇ ਸੜਕ ਪਾਉਣ ਜਾਂਦੇ ਹੋ ਔਰ ਤੁਹਾਨੂੰ ਪਤਾ ਲੱਗ ਰਿਹਾ ਕਿ ਉੱਥੇ ਪਾਣੀ ਨਹੀਂ ਹੈ, ਉੱਥੇ ਸੀਵਰੇਜ ਨਹੀਂ ਹੈ, ਤਾਂ ਪਹਿਲੇ ਉੱਥੇ ਉਹ ਸਾਰਾ ਲੋੜੀਂਦਾ ਕੰਮ ਜਿਹੜਾ ਉਹ ਹੋਏਗਾ, ਉਸ ਤੋਂ ਬਾਅਦ ਸੜਕ ਪਏਗੀ। ਸੋ ਬੜੀ ਦੇਰ ਤੋਂ ਇਹ ਮੰਡੀ ਦਾ ਜਿਹੜਾ ਪੁਲ ਬਣਿਆ ਸੀ, ਇਹਦੇ ਆਸ-ਪਾਸ ਸਰਵਿਸ ਲੇਨਸ ਹੈ ਜਿਨ੍ਹਾਂ ਦੇ ਹਾਲਾਤ ਬਹੁਤ ਖਰਾਬ ਨੇ। ਸੋ ਇਹਨਾਂ ਦੀ ਬੜੀ ਚਿਰ ਤੋਂ ਇਹ ਮੰਗ ਸੀਗੀ ਔਰ ਸਰਦੀਆਂ ਦੇ ਕਰਕੇ ਜਿਹੜੇ ਲੁੱਕ ਪਲਾਂਟ ਹੈ ਉਹ ਕੰਮ ਨਹੀਂ ਕਰਦੇ। ਸੋ ਅੱਜ ਅਸੀਂ ਇੱਥੇ ਇਹ ਮਹੂਰਤ ਕਰਨ ਆਏ ਹਾਂ ਔਰ ਇਹ ਮੇਰੇ ਖਿਆਲ ਇੱਕ ਹੀ ਦਿਨ ਦਾ ਕੰਮ ਹੈ, ਬਹੁਤ ਲੰਬਾ ਕੰਮ ਨਹੀਂ ਹੈ, ਪਰ ਪਹਿਲਾਂ ਜਿਹੜੀ ਬਣੀ ਸੀਗੀ ਉਹ ਖਰਾਬ ਹੋ ਚੁੱਕੀ ਸੀਗੀ, ਤਾਂ ਅੱਜ ਇੱਥੇ ਦੁਬਾਰਾ ਪਾਉਣ ਆਏ ਹਾਂ। ਪਰ ਨਾਲ ਦੱਸਣਾ ਚਾਹੁੰਦੀ ਹਾਂ ਕਿ ਸਾਡੇ ਆਲਮੋਸਟ ਹਰ ਰੋਜ਼ ਸਾਡੇ 3 ਤੋਂ 4 ਮਹੂਰਤ ਅਲੱਗ-ਅਲੱਗ ਵਾਰਡਾਂ ਦੇ ਵਿੱਚ ਮੇਰੇ ਹਲਕੇ ਦੇ ਵਿੱਚ ਚੱਲ ਰਹੇ ਨੇ, ਕਿਉਂਕਿ ਜੋ ਲੋਕਾਂ ਨੂੰ ਵਾਅਦੇ ਕੀਤੇ ਸੀਗੇ ਉਹ ਪੂਰੇ ਕਰਨੇ ਆ, ਜਿਹੜੇ ਨਹੀਂ ਕੀਤੇ ਸੀ ਔਰ ਸਾਨੂੰ ਨਜ਼ਰ ਆ ਰਹੇ ਹੈ। ਜਿੱਥੇ ਜਾਂਦੀ ਹਾਂ, ਜੇ 4 ਜਗ੍ਹਾ 4 ਗਲੀਆਂ ਦਾ ਐਸਟੀਮੇਟ ਹੁੰਦਾ ਤੇ ਜਾਓ ਤਾਂ 2 ਹੋਰ ਨਿਕਲ ਆਉਂਦੀਆਂ। ਸੋ ਬਹੁਤ ਸਾਰਾ ਕੰਮ ਹੋਣ ਵਾਲਾ ਹੈ। ਕਹਿਣਾ ਮੈਂ ਇਹ ਚਾਹੁੰਦੀ ਹਾਂ ਕਿ 70 ਸਾਲ, ਜਿਹੜੇ 70 ਸਾਲ ਵਾਲੇ ਉਹਨਾਂ ਨੇ ਕੀਤਾ ਹੀ ਕੁਛ ਨਹੀਂ ਸੀ। ਸਾਡੀ ਕੋਸ਼ਿਸ਼ ਇਹ ਹੈ ਕਿ ਜਿਹੜਾ 70 ਸਾਲ ਨਹੀਂ ਹੋਇਆ ਉਹ ਅਸੀਂ ਆਪਣੀ ਡਿਊਰੇਸ਼ਨ 'ਚ ਉਹ ਕੀ ਉਸ ਤੋਂ ਜ਼ਿਆਦਾ ਕੰਮ ਜਿਹੜਾ ਉਹ ਲੋਕਾਂ ਨੂੰ ਕਰਕੇ ਦੇਈਏ।
ਮੈਡਮ, 3 ਸਾਲ ਜਿਹੜੇ ਆਮ ਆਦਮੀ ਪਾਰਟੀ ਨੂੰ ਪੂਰੇ ਹੋ ਗਏ ਆ, ਬੜੇ ਵਧੀਆ ਜਿਹੜੀ ਆ Development ਤੋਂ ਲੈ ਕੇ ਸਾਰੇ ਹੀ ਵਿਕਾਸ ਕਾਰਜ ਕੀਤੇ ਗਏ ਆ, ਕੀ ਕਹਿਣਾ ਚਾਹੋਗੇ ਵਧਾਈ ਦੇ ਤੌਰ?
ਦੇਖੋ, ਮੈਂ ਤਾਂ ਗੱਲ ਸ਼ੁਰੂ ਹੀ ਇੱਥੋਂ ਕੀਤੀ ਕਿ ਲੋਕਾਂ ਨੇ ਸਾਨੂੰ ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਸੀ, ਸਾਡੇ ਤੇ ਵਿਸ਼ਵਾਸ ਕੀਤਾ ਸੀਗਾ। ਸੋ ਸਾਡੀ ਇਹ ਮੁੱਢਲੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਉਹਨਾਂ ਦੇ ਵਿਸ਼ਵਾਸ ਤੇ ਪੂਰਾ ਉਤਰੀਏ ਔਰ ਜਿਹੜੇ ਜਿਹੜੇ ਵੀ ਅਸੀਂ ਉਹਨਾਂ ਨੂੰ ਕੰਮ ਕਹੇ ਸੀਗੇ ਉਹ, ਔਰ ਹਲਕੇ ਦੀ ਜਿਹੜੀ Development ਹੈ, ਕਿਉਂਕਿ ਮੈਂ ਅਕਸਰ ਕਹਿੰਦੀ ਸੀ, ਇਲੈਕਸ਼ਨ ਤੋਂ ਪਹਿਲਾਂ ਕੈਂਪੇਨ 'ਚ ਵੀ ਕਹਿੰਦੀ ਸੀ ਕਿ ਮੇਰਾ ਹਲਕਾ ਸਭ ਤੋਂ ਪਛੜਿਆ ਹਲਕਾ ਹੈ। ਅੱਜ ਵੀ ਮੈਂ ਜਿੱਥੇ ਜਾਂਦੀ ਹਾਂ, ਚੰਡੀਗੜ੍ਹ ਚਲੇ ਜਾਵਾਂ, ਮੈਂ ਉੱਥੇ ਵੀ ਗੱਲ ਕਰਦੀ ਕਿ ਮੇਰੇ ਹਲਕੇ ਨੂੰ ਹਜੇ ਹੋਰ ਪੈਸੇ ਚਾਹੀਦੇ, ਮੇਰੇ ਹਲਕੇ ਨੂੰ ਹੋਰ ਪੈਸੇ ਦਿਓ। ਸੋ ਹੁਣ ਵੀ ਜਾ ਰਹੇ ਹਾਂ, ਸੈਸ਼ਨ ਹੈ, ਮੰਗ ਉਠਾਵਾਂਗੇ ਉੱਥੇ। ਚੀਮਾ ਸਾਹਿਬ ਨੂੰ ਪਹਿਲੇ ਵੀ ਕਹਿ ਹਟੇਂਗੇ, ਸਾਡਾ ਸ਼ਹਿਰ ਜਿਹੜਾ ਹੈ, ਸਾਡੇ ਸ਼ਹਿਰ ਦਾ ਸੀਵਰੇਜ ਸਿਸਟਮ ਟੋਟਲੀ ਕਲੈਪਸਡ ਹੈ, ਕਿਉਂਕਿ 100-100 ਸਾਲ ਪੁਰਾਣਾ ਸਿਸਟਮ ਹੈਗਾ ਸਾਡਾ। ਸੋ ਅਸੀਂ ਇਹ ਮੰਗ ਰੱਖਾਂਗੇ ਕਿ ਸਾਡੇ ਸ਼ਹਿਰ ਦੇ ਸੀਵਰੇਜ ਸਿਸਟਮ ਲਈ ਕੁਝ ਕੀਤਾ ਜਾਵੇ।
ਆਉਣ ਵਾਲੇ ਸਮੇਂ 'ਚ ਮੰਡੀ ਦਾ ਵਿਕਾਸ ਕਿਸ ਤਰ੍ਹਾਂ ਦਾ ਆਮ ਆਦਮੀ ਪਾਰਟੀ ਵੱਲੋਂ ਜਿਹੜਾ ਹੋਏਗਾ?
ਦੇਖੋ, ਮੰਡੀ ਦੇ ਵਿਕਾਸ ਲਈ ਅਸੀਂ ਬਿਲਕੁਲ ਤਤਪਰ ਹਾਂ। ਸਾਨੂੰ ਸਿਰਫ ਇੱਕ ਇਸ਼ੂ ਆਉਂਦਾ ਜਿਹੜਾ ਹੈਗਾ ਸਾਡਾ ਆਪਣਾ ਐਮੂਨੀਸ਼ਨ ਡੰਪ ਦਾ, ਠੀਕ ਹੈ। ਸੋ ਐਮੂਨੀਸ਼ਨ ਡੰਪ ਦੀਆਂ ਜਿੰਨੀਆਂ ਵੀ ਸ਼ਰਤਾਂ ਨੇ ਉਹਨਾਂ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਅਸੀਂ ਜੋ ਬੈਸਟ ਪੋਸੀਬਲ ਕਰ ਸਕਾਂਗੇ ਉਹ ਬਿਲਕੁਲ ਕਰਾਂਗੇ।